ਹੁਣ ਆਈਆਂ, ਫੇਰ ਕਹਿੰਦੇ ਹੁਣ ਦਊਂਗੇ। ਫੇਰ ਆ ਪਾਰਲੀਮੈਂਟ ਦੀਆਂ ਆ ਗਈਆਂ, ਕਹਿੰਦਾ ਹੁਣ ਗਿਆਰਾਂ ਸੌ ਦਊਂਗਾ। ਲੈ, ਅੱਜ ਤੱਕ ਨਹੀਂ ਤੇ ਆਇਆ ਕੋਈ। ਹੁਣ ਜੇ ਆ ਗਏ ਨਾ ਘਰਾਂ 'ਚ, ਆ ਝਾੜੂ ਚੱਕ ਕੇ ਹੀ ਕੁੱਟਣੇ ਆ। ਕਹਿ ਦਾਦੇ ਮੰਗਾਉਣੇ, ਜਦ ਤੱਕ ਕਹਿੰਦੇ ਹਜ਼ਾਰ ਹਜ਼ਾਰ ਦਊਂਗੇ, ਕੱਢੋ ਸਾਡਾ ਕਿੱਥੇ ਹੈ ਪੈਸਾ। ਇਹ ਲੋਕ ਠੱਗੀਆਂ ਮਾਰਦੇ ਆ, ਠੱਗਾਂ ਦੀ ਪਾਰਟੀ ਹੈ। ਕੋਈ ਇਹਨਾਂ 'ਚ ਦੁੱਧ ਤੇ ਧੋਤਾ ਨਹੀਂ ਹੈ। ਸਾਰੇ ਇੱਧਰ ਉੱਧਰ ਦੇ, ਜਿਹੜਾ ਇਹਨੂੰ ਕੋਈ ਨਹੀਂ ਸੀ ਸਿਆਣਦਾ, ਉਹ ਆਮ ਆਦਮੀ ਪਾਰਟੀ ਵਾਲੇ ਬਣ ਗਏ। ਕਹਿੰਦੇ ਜੀ ਅਸੀਂ ਇਨਕਲਾਬੀ ਹੈ। ਲੋਕਾਂ ਨੇ ਸਮਝਿਆ ਕਿ ਇਸ ਪਤਾ ਨਹੀਂ ਕਿੱਡਾ ਕੁ ਬੜਾ ਇਨਕਲਾਬ ਲੈ ਕੇ ਆ ਰਹੇ, ਵੋਟਾਂ ਪਾਤੀਆਂ। ਹੁਣ ਲੋਕ ਘਰਾਂ ਦੇ ਵਿੱਚ ਵੜ ਵੜ ਕੇ ਆਪਣੇ ਮੂੰਹ ਪਰ ਚਪੇੜਾਂ ਮਾਰਦੇ ਵੀ ਕਿਹੜੇ ਟਾਈਮ ਆਦਮੀ ਆਮ ਆਦਮੀ ਪਾਰਟੀ ਵਾਲਿਆਂ ਨੇ ਵੋਟਾਂ ਪਾਤੀਆਂ। ਆ ਝੂਠਾ ਭਗਵੰਤ ਮਾਨ, ਤੁਸੀਂ ਮੈਨੂੰ ਦੱਸੋ ਕੋਈ ਕੰਮ ਇਹਨੇ ਕਰਿਆ ਤਿੰਨ ਸਾਲ ਦੇ ਵਿੱਚ? ਇੱਕ ਵੀ ਕੰਮ ਨਹੀਂ ਗਿਣਾ ਸਕਦਾ ਜਿਹੜਾ ਕੀਤਾ ਹੋਵੇ। ਪਰ ਇੱਕ ਕੰਮ ਕਰਿਆ, ਦੂਆ ਵਿਆਹ ਕਰਾ ਲਿਆ ਬਾਈ ਨੇ, ਹੋਰ ਕੋਈ ਕੰਮ ਨਹੀਂ ਕਰਿਆ। ਪੁਰਾਣੀ ਘਰ ਵਾਲੀ ਛੱਡਤੀ, ਅਨਾਥ ਕਰਤੇ ਬੱਚੇ ਤੇ ਦੂਸਰਾ ਵਿਆਹ ਕਰਾ ਲਿਆ ਆਪਣਾ। ਪੰਜਾਬ ਦਾ ਸੱਭਿਆਚਾਰ ਵਿਗਾੜਤਾ ਇਹਨਾਂ ਨੇ। ਜਿਹੜਾ ਦੇਖਦਾ ਕੋਈ ਦੂਸਰਾ ਕਰਾਉਂਦਾ, ਕੋਈ ਤੀਸਰਾ, ਕੋਈ ਪਹਿਲਾ। ਆਮ ਆਦਮੀ ਪਾਰਟੀ ਵਾਲੇ ਵਿਆਹ ਕਰਾਉਣ ਪਰ ਲੱਗੇ ਹੋਏ। ਤੇ ਹੁਣ ਤਾਂ ਪਿੰਡਾਂ ਦੇ ਵਿੱਚ ਵੀ ਸ਼ਾਮ ਨੂੰ ਦਾਰੂ ਪੀ ਕੇ ਬੰਦਾ ਆਉਂਦਾ, ਘਰ ਵਾਲੀ ਨੂੰ ਕਹਿੰਦਾ ਦੇਖ ਲੈ ਮੈਂ ਤੇਰੇ ਨਾਲ ਭਗਵੰਤ ਮਾਨ ਵਾਲੀ ਕਰੂੰਗਾ। ਉਹ ਕਹਿੰਦੀ ਖੜ ਜਾ ਦਾਦੇ ਮੋੜੇ, ਮੈਂ ਤੈਨੂੰ ਸੈੱਟ ਕਰਦੀ ਹਾਂ, ਤੈਨੂੰ ਕਰਾਉਂਦੀ ਭਗਵੰਤ ਮਾਨ ਵਾਲੀ, ਭੂਖ ਨਾਲ ਹੀ ਕੁੱਟਣਾ ਪੈਂਦਾ। ਇਹਨਾਂ ਦੇ ਵੀ ਪਾਥੀਆਂ ਵੱਜਣੀਆਂ ਪਿੰਡਾਂ ਦੇ ਵਿੱਚ, ਤੁਸੀਂ ਮੇਰੀ ਗੱਲ ਯਾਦ ਰੱਖਿਓ। ਜਿਸ ਤਰੀਕੇ ਦੇ ਨਾਲ ਪੰਜਾਬ ਨੂੰ ਇਹ ਲੁੱਟ ਰਹੇ ਆ ਤੇ ਪੰਜਾਬ ਨੂੰ ਕੁੱਟ ਰਹੇ ਆ, ਪੰਜਾਬ ਦੀ ਅਰਥ ਵਿਵਸਥਾ ਤਹਿਸ ਨਹਿਸ ਕਰਤੀ, ਗਰੀਬ ਗਰੀਬ ਹੁੰਦਾ ਜਾ ਰਿਹਾ ਹੈ ਤੇ ਇਹਨਾਂ ਦੇ ਘਰ ਭਰ ਰਹੇ ਹੈ, ਇਹ ਅਮੀਰ ਹੁੰਦੇ ਜਾ ਰਹੇ ਹੈ। ਕੋਈ ਕਿਸੇ ਵਰਕਰ ਦੀ ਪੁੱਛ ਨਹੀਂ, ਕੋਈ ਲੀਡਰ ਦੀ ਪੁੱਛ ਨਹੀਂ, ਸਿਰਫ ਕੇਜਰੀਵਾਲ ਦੀ ਚੱਲਦੀ ਹੈ, ਹੋਰ ਕੋਈ ਕਿਸੇ ਨੂੰ ਨਹੀਂ ਪੁੱਛਦਾ। ਇਹ ਭਗਵੰਤ ਮਾਨ, ਕੇਜਰੀਵਾਲ ਤੇ ਉਧਰ ਬੀਜੇਪੀ ਵਾਲੇ ਵਰਕਰ ਦੀ ਕੋਈ ਪੁੱਛ ਨਹੀਂ। ਮੈਂ ਪਿਛਲੇ ਪ੍ਰੋਗਰਾਮ 'ਚ ਗੱਲ ਸੁਣਾ ਕੇ ਆਇਆ ਇੱਕ, ਅਮਰ ਜੀਰਾ ਕਹਿਣ ਲੱਗਾ ਸੁਣਾ ਦੇ। ਦੋ ਕੁੱਤੇ ਆਪਸ 'ਚ ਦੋਸਤ ਹੁੰਦੇ ਆ, ਇੱਕ ਜੱਟ ਦਾ ਕੁੱਤਾ ਦਾ, ਇੱਕ ਪੰਡਤ ਦਾ ਕੁੱਤਾ, ਰੋਜ਼ ਇਕੱਠੇ ਹੋਣਾ।
ਮੈਂ ਤੁਹਾਨੂੰ ਇਹਨਾਂ ਦੀ ਸੁਣਾ ਰਿਹਾ ਗੱਲ ਕਿ ਵਰਕਰਾਂ ਦਾ, ਲੀਡਰਾਂ ਦਾ ਕਿੰਨਾ ਬੁਰਾ ਹਾਲ ਹੈ ਆਮ ਆਦਮੀ ਪਾਰਟੀ ਚ, ਅਕਾਲੀਆਂ ਦੇ। ਤਾਂ ਦੋਵਾਂ ਨੇ ਇਕੱਠੇ ਹੋ ਕੇ ਸ਼ਾਮ ਨੂੰ ਗੱਲ ਕਰਨੀ ਵੀ ਕਿਆ ਖਾਧਾ ਅੱਜ, ਸੁਣਾ ਵੀ ਡੱਬੂ। ਡੱਬੂ ਕੁੱਤਾ ਸੀਗਾ ਜੱਟਾਂ ਦਾ। ਉਹ ਕਹਿੰਦਾ, ਯਾਰ ਮੈਂ ਕਿਆ ਖਾਣਾ, ਅੱਜ ਫੇਰ ਮੈਨੂੰ ਉਹੀ ਲੱਸੀ ਗੇੜਤੀ ਸੁੱਕੀਆਂ ਰੋਟੀਆਂ ਪਰ, ਉਹੀ ਖਾ ਕੇ ਆਇਆ, ਬਸ ਮਾਣ ਤਾਣ ਦੇ ਬੰਨੇ ਬੈਠੇ ਐ, ਨਹੀਂ ਤਾਂ ਮੈਂ ਕੱਦਾ ਛੱਡ ਜਾਂਦਾ। ਉਹਨੂੰ ਪੁੱਛਿਆ, ਤੈਂ ਕਿਆ ਖਾਧਾ? ਕਹਿੰਦਾ, ਅੱਜ ਤਾਂ ਕੰਜਕਾਂ ਸੀਗੀਆਂ, ਅੱਜ ਖੀਰ ਪੂੜੇ ਬਣੇ ਸੀ, ਐਸ਼ ਕਰ ਰਹੇ ਸੀ। ਤਾਂ ਦੂਸਰੇ ਦਿਨ ਫੇਰ ਗੱਲ ਹੋਈ, ਤੀਸਰੇ ਦਿਨ ਫੇਰ ਗੱਲ ਹੋਈ। ਆਖਰ ਨੂੰ ਪੰਡਤ ਵਾਲਾ ਕੁੱਤਾ ਕਹਿੰਦਾ, ਯਾਰ ਐਡੇ ਕਿਹੜੇ ਮਾਣ ਤਾਣ ਦਾ ਬੰਨਿਆ ਬੈਠਾ, ਕੱਲ ਕਿਆ ਹੈ? ਕਹਿੰਦਾ, ਮਾਣ ਤਾਣ ਇਹ ਹੈ ਵੀ ਜੱਟ ਦੇ ਘਰ ਹੈਗੀਆਂ ਦੋ ਜਨਾਨੀਆਂ, ਕਦੇ ਉਹ ਕਹਿ ਦਿੰਦੀ ਤੂੰ ਡੱਬੂ ਕੁੱਤੇ ਦੀ ਰੰਨ, ਦੋ ਜਾਣੀਆਂ ਲੜੀ ਜਾਂਦੀਆਂ, ਕਦੇ ਉਹ ਕਹਿ ਦਿੰਦੀ ਤੂੰ ਡੱਬੂ ਕੁੱਤੇ ਦੀ ਰੰਨ। ਬਸ ਕਹਿੰਦੀ ਆਹੀ ਮਾਣ ਤਾਣ ਹੈ, ਕਹਿੰਦਾ ਹੋਰ ਕੋਈ ਨਹੀਂ ਹੈ। ਆਹੀ ਗੱਲ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਔਰ ਵਰਕਰਾਂ ਦੀ ਹੈ, ਆਹੀ ਬੀਜੇਪੀ ਦੇ ਲੀਡਰਾਂ ਦੀ ਔਰ ਵਰਕਰਾਂ ਦੀ। ਬਾਈ ਮਾਣ ਤਾਣ ਜਿਹਾ ਹੈਗਾ ਵੀ ਸਾਡੀ ਸਰਕਾਰ ਹੈ, ਪੁੱਛਦਾ ਇਹਨਾਂ ਨੂੰ ਵੀ ਕੋਈ ਨਹੀਂ ਹੈ। ਟਿਕਟਾਂ ਦੇਣੀਆਂ ਹੋਵੇ ਤਾਂ ਅਕਾਲੀ ਦਲ ਤੋਂ ਲਿਆ ਕੇ ਟਿਕਟਾਂ ਦੇਣੀਆਂ।